Punjab files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਮੈਂ ਲੈ ਕੇ ਆਇਆ ਹਾਂ ਇਹੋ ਜਿਹੀ ਖਬਰ ਜਿਸ 'ਚ ਮੋਹਾਲੀ ਪ੍ਰਸ਼ਾਸਨ ਦੀ ਤਾਰੀਫ ਕਰਨੀ ਬਣਦੀ ਹੈ, ਤਾਰੀਫ punjab ਸਰਕਾਰ ਦੀ ਵੀ ਕਰਨੀ ਬਣਦੀ ਹੈ, ਵਿਸ਼ੇਸ਼ ਕਰਕੇ ਡੀਸੀ ਕੋਮਲ ਮਿੱਤਲ ਅਤੇ ਐਸਐਸਪੀ ਦੀਪਕ ਪਾਰੀਕ ਦੀ ਸ਼ਲਾਘਾ ਕਰਨੀ ਬਣਦੀ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਸ ਖਬਰ ਦਾ ਸੰਬੰਧ ਤਹਿਸੀਲ ਡੇਰਾਬੱਸੀ ਨਾਲ ਹੈ, ਜਿੱਥੇ ਅਠਾਰਾਂ ਸੌ ਛਪੰਜਾ ਏਕੜ ਸਰਕਾਰੀ ਜ਼ਮੀਨ ਤੇ ਨਜਾਇਜ਼ ਕਬਜ਼ੇ ਹੋਏ ਹੋਏ ਸੀ ਦੋ ਹਜ਼ਾਰ ਪੰਦਰਾਂ ਤੋਂ। ਦਸ ਸਾਲ ਤੱਕ ਬਹੁਤ ਹੀ ਜ਼ਿਆਦਾ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਇਹ ਜ਼ਮੀਨ ਖਾਲੀ ਨਹੀਂ ਸੀ ਕਰਵਾਈ ਜਾ ਸਕੀ। Satnam Daun ਸੋਸ਼ਲ ਐਕਟਿਵਿਸਟ ਨੇ ਇਸ ਬਾਰੇ ਦੋ ਹਜ਼ਾਰ ਬਾਈ ਦੇ ਸੱਤਵੇਂ ਮਹੀਨੇ 'ਚ ਮੁੱਖ ਮੰਤਰੀ bhagwant mann ਨੂੰ ਸ਼ਿਕਾਇਤ ਕੀਤੀ ਸੀ। ਉਹ ਸ਼ਿਕਾਇਤ ਚਲਦੀ ਚਲਾਉਂਦੀ ਥੱਲੇ ਆਈ ਅਤੇ ਹੁਕਮ ਹੋਏ ਕਿ ਤੀਹ ਦਿਨ ਦੇ ਅੰਦਰ ਅੰਦਰ ਇਹ ਜ਼ਮੀਨ ਖਾਲੀ ਕਰਾ ਕੇ ਸਰਕਾਰ ਨੂੰ ਸੂਚਿਤ ਕੀਤਾ ਜਾਏ, ਪਰ ਉਸ ਵਕਤ ਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ। ਪਰ ਆਖਰਕਾਰ ਨਵੀਂ ਡੀਸੀ ਕੋਮਲ ਮਿੱਤਲ ਅਤੇ ਨਵੇਂ ਐਸਐਸਪੀ ਦੀਪਕ ਪਾਰੀਕ ਨੇ ਅਹੁਦਾ ਸੰਭਾਲਿਆ ਅਤੇ ਦਸ ਚਾਰ ਪੱਚੀ ਨੂੰ ਇਸ ਨਜਾਇਜ਼ ਕਾਬਜ਼ਕਾਰਾਂ ਦੇ ਉੱਤੇ ਕਾਰਵਾਈ ਹੋਈ। ਸਵੇਰੇ ਹੀ ਕੰਬਾਈਨਜ਼ ਭੇਜੀਆਂ ਗਈਆਂ ਜੜੌਤ ਪਿੰਡ ਤੇ ਨਾਲ ਦੇ ਪਿੰਡਾਂ ਵਿੱਚ ਕਿ ਖੜੀ ਕਣਕ ਫਸਲ ਕੱਟਣੀ ਸ਼ੁਰੂ ਕਰੋ। ਪਰ ਹੋਇਆ ਇਹ ਕਿ ਜਿਹੜੇ ਨਜਾਇਜ਼ ਕਾਬਜ਼ਕਾਰ ਸੀ ਉਹਨਾਂ ਨੇ ਕੰਬਾਈਨਾਂ ਨੂੰ ਘੇਰਾ ਪਾ ਲਿਆ ਅਤੇ ਅੱਗੇ ਵਧਣ ਨਹੀਂ ਦਿੱਤਾ। ਇਸ ਦੇ ਨਾਲ ਹੀ ਜਿਹੜੇ ਸਮਾਜ ਸੇਵੀ ਲੋਕ ਜੜੌਤ ਪਿੰਡ ਦੇ ਰਹਿਣ ਵਾਲੇ ਬਲਵਿੰਦਰ ਸਿੰਘ, ਸੁਰਵਿੰਦਰ ਸੁਰਿੰਦਰ ਸਿੰਘ ਅਤੇ ਸਾਬਕਾ ਸਰਪੰਚ ਗੁਰਦੇਵ ਸਿੰਘ, ਨਾਲ ਉਹਨਾਂ ਦੇ ਯਾਦਵਿੰਦਰ ਸਿੰਘ, ਉਹਨਾਂ ਨੇ ਇਮੀਡੀਏਟਲੀ ਡੀਸੀ ਕੋਮਲ ਮਿੱਤਲ ਨੂੰ ਸੂਚਿਤ ਕੀਤਾ ਕਿ ਸਰਕਾਰੀ ਕਾਰਵਾਈ ਦੇ ਵਿੱਚ ਕੁਝ ਲੋਕ ਵਿਘਨ ਪਾ ਰਹੇ ਨੇ। ਡਿਪਟੀ ਕਮਿਸ਼ਨਰ ਨੇ ਸਿੱਧਾ ਸੰਪਰਕ ਕੀਤਾ ਐਸਐਸਪੀ ਦੀਪਕ ਪਾਰੀਕ ਨਾਲ ਔਰ ਮਿੰਟੋ ਮਿੰਟੀ ਡੇਰਾਬੱਸੀ ਦੇ ਐਸਡੀਐਮ, ਤਹਿਸੀਲਦਾਰ, ਸਾਰਾ ਥਾਣਾ, ਹੋਰ ਪਟਵਾਰੀ ਆਦਿ ਮੌਕੇ ਤੇ ਪਹੁੰਚੇ ਅਤੇ ਜਿਹੜੇ ਲੋਕ ਵਿਘਨ ਪਾ ਰਹੇ ਸੀ ਉਹਨਾਂ ਨੂੰ ਰਸਤੇ 'ਚੋਂ ਹਟਾਇਆ ਅਤੇ ਕਟਾਈ ਲਈ ਰਾਹ ਪੱਧਰਾ ਕੀਤਾ। ਇਸ ਤੋਂ ਬਾਅਦ ਕੁਝ ਕਿਸਾਨ ਜਥੇਬੰਦੀਆਂ ਉਸ ਮੌਕੇ ਪਹੁੰਚ ਗਈਆਂ ਅਤੇ ਸਰਕਾਰੀ ਕਾਰਵਾਈ ਦਾ ਵਿਰੋਧ ਕਰਨ ਲੱਗੀਆਂ। ਅਨਾਜ ਮੰਡੀ ਜੜੌਤ ਦੇ ਵਿੱਚ ਭਾਰੀ ਇਕੱਠ ਹੋਇਆ, ਜਿਸ ਦੀ ਗਿਣਤੀ ਦੱਸੀ ਜਾਂਦੀ ਹੈ ਕਰੀਬ ਤਿੰਨ ਹਜ਼ਾਰ ਸੀ।
ਉਹਨਾਂ ਨੇ ਸਰਕਾਰ ਦੀ ਕਾਰਵਾਈ ਨੂੰ ਗਲਤ ਦੱਸਿਆ, ਪਰ ਮੁੱਕਦੀ ਗੱਲ ਕਿ ਐਸਡੀਐਮ ਨੇ ਕਿਹਾ ਕਿ ਦੋ ਵਜੇ ਤੱਕ ਜਾਂ ਤਾਂ ਤੁਸੀਂ ਇਸ ਜ਼ਮੀਨ ਦਾ ਪ੍ਰਤੀ ਏਕੜ ਤੀਹ ਹਜ਼ਾਰ ਰੁਪਇਆ ਠੇਕਾ ਜਮ੍ਹਾਂ ਕਰਾ ਦਿਓ, ਨਹੀਂ ਤਾਂ ਦੋ ਵਜੇ ਤੋਂ ਬਾਅਦ ਕੰਬਾਈਨਾਂ ਚੱਲਣਗੀਆਂ police ਦੀ ਮਦਦ ਦੇ ਨਾਲ। ਬਸ ਫਿਰ ਗੱਲ ਬਣ ਗਈ। ਨਜਾਇਜ਼ ਕਬਜ਼ਕਾਰ ਟਾਕਿੰਗ ਟੇਬਲ ਤੇ ਆ ਗਏ। ਉਹਨਾਂ ਨੇ ਪ੍ਰਾਰਥਨਾ ਕੀਤੀ ਕਿ ਸਾਨੂੰ ਇਸ ਵਾਰ ਕਣਕ ਕੱਟ ਲੈਣ ਦਿਓ, ਅਗਲੀ ਵਾਰੀ ਅਸੀਂ ਆਪਣਾ ਕਬਜ਼ਾ ਛੱਡ ਦਿਆਂਗੇ। ਲੰਮੀ ਚੱਲੀ ਗੱਲਬਾਤ ਤੋਂ ਬਾਅਦ ਇਸ ਨਤੀਜੇ ਤੇ ਗੱਲ ਪਹੁੰਚੀ ਕਿ ਨਜਾਇਜ਼ ਕਬਜ਼ਕਾਰ ਕਿਸਾਨ, ਜਿਹੜੇ ਕਿ ਮੁਫਤਖੋਰ ਕਹੇ ਜਾ ਸਕਦੇ ਆ, ਉਹਨਾਂ ਨੇ ਕਿਹਾ ਕਿ ਅਸੀਂ ਬਾਰਾਂ ਹਜ਼ਾਰ ਰੁਪਇਆ ਪ੍ਰਤੀ ਏਕੜ ਠੇਕਾ ਦੇਣ ਨੂੰ ਤਿਆਰ ਹਾਂ। ਇਸ ਪ੍ਰਸਤਾਵ ਨੂੰ ਲੈ ਕੇ ਐਸਡੀਐਮ ਨੇ ਡੀਸੀ ਸਾਹਿਬਾ ਨੂੰ ਸੂਚਿਤ ਕੀਤਾ। ਡੀਸੀ ਮੈਡਮ ਨੇ ਕਿਹਾ ਕਿ ਇਸ ਬਾਰੇ ਅੰਤਮ ਫੈਸਲਾ ਤਿੰਨ ਮੈਂਬਰੀ ਜੱਜਾਂ ਦੀ ਕਮੇਟੀ, ਜਿਹੜੀ ਕਿ ਸੁਪਰੀਮ ਕੋਰਟ ਨੇ ਨਿਯੁਕਤ ਕੀਤੀ ਹੈ, ਜਿਸ ਦੇ ਚੇਅਰਮੈਨ ਹਨ ਜਸਟਿਸ ਰਿਟਾਇਰਡ ਕੇ ਐਸ ਗਰੇਵਾਲ, ਉਹ ਫੈਸਲਾ ਕਰਨਗੇ। ਮਾਮਲਾ ਕਮੇਟੀ ਦੇ ਕੋਲ ਵੀ ਪਹੁੰਚ ਗਿਆ। ਆਉਣ ਵਾਲੇ ਦਿਨਾਂ 'ਚ ਉਹ ਛੇਤੀ ਫੈਸਲਾ ਕਰੇਗੀ ਕਿ ਕੀ ਇਸ ਜ਼ਮੀਨ ਦਾ ਠੇਕਾ ਤੀਹ ਹਜ਼ਾਰ ਜਾਂ ਉਸ ਤੋਂ ਜ਼ਿਆਦਾ ਜਾਂ ਉਸ ਤੋਂ ਘੱਟ ਲੈਣਾ ਬਣਦਾ ਹੈ। ਇੱਥੇ ਇਹ ਦੱਸਣਾ ਜ਼ਰੂਰੀ ਆ ਕਿ ਅਸੀਂ punjab ਦਸਤਾਵੇਜ਼ ਤੇ ਦੋ ਹਜ਼ਾਰ ਤੇਈ ਤੋਂ ਇਹ ਮਾਮਲਾ ਜ਼ੋਰਦਾਰ ਤਰੀਕੇ ਨਾਲ ਉਠਾਉਂਦੇ ਰਹੇ ਹਾਂ। ਆਹ ਸਕਰੀਨ ਤੇ ਤੁਸੀਂ ਚਿੱਠੀ ਵੇਖੋ, ਜਿਹੜੀ ਸਭ ਤੋਂ ਪਹਿਲਾਂ ਐਫ ਸੀ ਆਰ ਯਾਨੀ ਕਿ ਫਾਈਨੈਂਸ਼ੀਅਲ ਕਮਿਸ਼ਨਰ ਰੈਵਨਿਊ ਰਾਹੀਂ ਹੁੰਦੀ ਹੋਈ ਡੀਸੀ ਮੋਹਾਲੀ ਨੂੰ ਪਹੁੰਚੀ ਸੀ। ਉਸ ਦੇ ਉੱਤੇ ਸਾਡਾ ਵਾਟਰਮਾਰਕ ਵੀ ਲੱਗਿਆ। ਅਸੀਂ ਇਹ ਖਬਰ ਬ੍ਰੇਕ ਕੀਤੀ ਸੀ, ਪਰ ਉਸ ਤੋਂ ਬਾਅਦ ਅਸੀਂ ਬਹੁਤ ਖਬਰਾਂ ਕੀਤੀਆਂ। ਖੜੀ ਫਸਲ, ਫਿਰ ਕੱਟੀ ਫਸਲ, ਫਿਰ ਦੁਬਾਰਾ ਬੀਜੀ ਫਸਲ ਦਿਖਾਈ, ਪਰ ਉਸ ਵਕਤ ਦੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਨੂੰ ਇਹ ਵੀ ਪਤਾ ਲੱਗਿਆ ਕਿ ਮਾਲ ਮਹਿਕਮੇ ਦੇ ਪਟਵਾਰੀ ਗਰਦੌਰੀ ਕਰਨ ਵਕਤ ਇਸ ਜ਼ਮੀਨ ਤੇ ਫਸਲ ਖੜੀ ਦਿਖਾਉਂਦੇ ਹੀ ਨਹੀਂ ਔਰ ਇਸ ਜ਼ਮੀਨ ਨੂੰ ਬੇਆਬਾਦ ਯਾਨੀ ਕਿ ਵਿਦਆਊਟ ਐਨੀ ਕ੍ਰੌਪ ਸ਼ੋ ਕੀਤਾ ਜਾਂਦਾ। ਦਰਅਸਲ ਇਹਦੇ ਪਿੱਛੇ ਕਹਾਣੀ ਇਹ ਸੀ ਕਿ ਇਹਨਾਂ ਲੋਕਾਂ ਤੋਂ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਏ ਠੇਕਾ ਪ੍ਰਤੀ ਏਕੜ ਪ੍ਰਤੀ ਸਾਲ ਮਾਲ ਮਹਿਕਮੇ ਦੇ ਭ੍ਰਸ਼ਟ ਅਧਿਕਾਰੀ ਇਕੱਠਾ ਕਰਦੇ ਰਹੇ ਅਤੇ ਇਸ ਜ਼ਮੀਨ ਨੂੰ ਖਾਲੀ ਵਿਖਾਉਂਦੇ ਰਹੇ ਕਾਗਜ਼ਾਂ 'ਚ, ਜਦੋਂ ਕਿ ਇੱਥੇ ਵਾਹੀ ਹੁੰਦੀ ਸੀ, ਫਸਲ ਹੁੰਦੀ ਸੀ। ਦਸ ਸਾਲ ਦੀ ਕਮਾਈ ਇਹਨਾਂ ਨਜਾਇਜ਼ ਕਾਬਜ਼ਕਾਰਾਂ ਨੇ ਆਪਣੇ ਬੋਝੇ ਪਾਈ। ਪਰ ਹੁਣ ਜਿਹੜੀ ਤਾਜ਼ਾ ਜਾਣਕਾਰੀ ਹੈ ਕਿ ਤਿੰਨ ਮੈਂਬਰੀ ਜੱਜਾਂ ਦੀ ਕਮੇਟੀ, ਜਿਸ ਦੇ ਮੁਖੀ ਜਸਟਿਸ ਰਿਟਾਇਰਡ ਕੇ ਐਸ ਗਰੇਵਾਲ ਨੇ, ਉਹਨਾਂ ਨੇ ਦੋ ਚਾਰ ਪੱਚੀ ਨੂੰ ਜੜੌਤ ਪਿੰਡ ਦੇ ਲੋਕਾਂ ਦੀ ਸ਼ਿਕਾਇਤ ਤੇ ਪ੍ਰਸ਼ਾਸਨ ਨੂੰ ਇੱਕ ਚਿੱਠੀ ਲਿਖੀ ਔਰ ਕਿਹਾ ਕਿ ਜਿਹੜੇ ਲੋਕ ਇਸ ਜ਼ਮੀਨ ਤੇ ਵਾਹੀ ਕਰ ਰਹੇ ਨੇ, ਉਹ ਟ੍ਰੈਸਪਾਸਰਸ ਨੇ। ਟ੍ਰੈਸਪਾਸਰਸ ਹੁੰਦਾ ਬਿਨਾਂ ਇਜਾਜ਼ਤ ਕਿਸੇ ਦੇ ਜ਼ਮੀਨ ਤੇ ਜਾਂ ਘਰੇ ਵੜ ਜਾਣਾ ਬਿਨਾਂ ਆਗਿਆ ਮਨਜ਼ੂਰੀ, ਕਿਉਂਕਿ ਇਹ ਜਿਹੜੀ ਜੱਜਾਂ ਵਾਲੀ ਕਮੇਟੀ ਹੈ, ਇਸ ਨੂੰ ਸੁਪਰੀਮ ਕੋਰਟ ਨੇ ਇਸ ਜ਼ਮੀਨ ਦੀ ਕਸਟਡੀ ਦਿੱਤੀ ਸੀ। ਇਸ ਜ਼ਮੀਨ ਦੀ ਕਸਟੋਡੀਅਨ ਇਹ ਤਿੰਨ ਮੈਂਬਰੀ ਜੱਜਾਂ ਵਾਲੀ ਕਮੇਟੀ ਹੈ। ਸੋ ਇਸ ਚਿੱਠੀ ਆਉਣ ਤੋਂ ਬਾਅਦ ਪ੍ਰਸ਼ਾਸਨ ਨੂੰ ਬਲ ਮਿਲਿਆ ਅਤੇ ਡੀਸੀ ਕੋਮਲ ਮਿੱਤਲ ਨੇ ਇਸ ਤੇ ਕਾਰਵਾਈ ਦੇ ਆਦੇਸ਼ ਦਿੱਤੇ, ਕੰਬਾਈਨਾਂ ਭੇਜੀਆਂ ਔਰ ਫਿਰ ਜਦੋਂ ਕੰਬਾਈਨਾਂ ਦੇ ਵਿੱਚ ਅੜਿੱਕਾ ਪਾਇਆ ਗਿਆ ਉਹਨਾਂ ਦੇ ਚੱਲਣ ਦੇ ਵਿੱਚ, ਫਿਰ ਐਸਐਸਪੀ ਦੀਪਕ ਪਾਰੀਕ ਨੇ ਤੁਰੰਤ ਕਾਰਵਾਈ ਕਰਦੇ ਹੋਏ ਉੱਥੇ ਫੋਰਸ ਭੇਜੀ ਔਰ ਰਾਹ ਪੱਧਰਾ ਕੀਤਾ ਕਿ ਕਟਾਈ ਹੋ ਸਕੇ। ਉਸ ਤੋਂ ਬਾਅਦ ਸਾਡੇ ਨਾਲ ਗੱਲਬਾਤ ਹੋਈ ਐਸਡੀਐਮ ਡੇਰਾਬੱਸੀ ਅਮਿਤ ਗੁਪਤਾ ਦੀ। ਉਹਨਾਂ ਨੇ ਦੱਸਿਆ ਕਿ ਜਿੰਨੀ ਵੀ ਲੀਜ਼ ਮਨੀ, ਯਾਨੀ ਕਿ ਜਿੰਨਾ ਵੀ ਠੇਕਾ ਕਮੇਟੀ ਅਪਰੂਵ ਕਰੇਗੀ, ਉਹ ਰਕਮ ਹਰ ਨਜਾਇਜ਼ ਕਾਬਜ਼ਕਾਰ ਨੂੰ ਜਮ੍ਹਾਂ ਕਰਵਾਉਣੀ ਪਏਗੀ ਔਰ ਉਸ ਦੀ ਜਿਹੜੀ ਆ ਕਸਟਡੀ ਪੈਸੇ ਦੀ, ਉਹ ਕਮੇਟੀ ਦੇ ਖਾਤੇ ਦੇ ਵਿੱਚ ਜਮ੍ਹਾਂ ਹੋਏਗੀ। ਔਰ ਇਹਦਾ ਕੇਸ ਗੋਲਡਨ ਫੋਰੈਸਟ ਵਾਲੀ ਜ਼ਮੀਨ ਦਾ, ਇਸ ਨੂੰ ਗੋਲਡਨ ਫੋਰੈਸਟ ਦੀ ਜ਼ਮੀਨ ਵਜੋਂ ਜਾਣਿਆ ਜਾਂਦਾ ਹੈ, ਇਸ ਦਾ ਜਿਹੜਾ ਮਾਮਲਾ ਉਹ ਸੁਪਰੀਮ ਕੋਰਟ ਦੇ ਵਿੱਚ ਨਿਲੰਬਿਤ ਹੈ, ਯਾਨੀ ਕਿ ਪੈਂਡਿੰਗ ਹੈ। ਉਹਦੀ ਪਿਛਲੀ ਤਰੀਕ ਅਠਾਰਾਂ ਦੋ ਪੱਚੀ ਸੀ, ਜਿਸ ਬਾਰੇ ਅਸੀਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਵਿਸਤਾਰ ਨਾਲ ਜ਼ਿਕਰ ਕੀਤਾ ਸੀ। ਅਗਲੀ ਤਰੀਕ ਅੱਠ ਚਾਰ ਸੀ, ਪਰ ਹਜੇ ਤੱਕ ਅੱਠ ਚਾਰ ਵਾਲੇ ਫੈਸਲੇ ਦਾ ਜਾਂ ਕਾਰਵਾਈ ਦਾ ਸੁਪਰੀਮ ਕੋਰਟ ਦੀ ਵੈਬਸਾਈਟ ਤੇ ਆਦੇਸ਼ ਅਪਲੋਡ ਨਹੀਂ ਕੀਤਾ ਗਿਆ। ਅਸੀਂ ਸੁਪਰੀਮ ਕੋਰਟ ਦੇ ਵਿੱਚ ਚੱਲ ਰਹੇ ਗੋਲਡਨ ਫੋਰੈਸਟ ਦੀ ਜ਼ਮੀਨ ਦੇ ਵਿਵਾਦ ਤੇ ਸਖਤ ਨਜ਼ਰ ਰੱਖੀ ਹੋਈ ਹੈ। ਅਸੀਂ ਆਪਣੇ ਦਰਸ਼ਕਾਂ ਨੂੰ ਇਸ ਦੇ ਬਾਰੇ ਸੂਚਿਤ ਕਰਦੇ ਰਹਾਂਗੇ। ਸੰਨ ਦੋ ਹਜ਼ਾਰ ਪੰਦਰਾਂ ਚ punjab ਅਤੇ ਹਰਿਆਣਾ ਹਾਈ ਕੋਰਟ ਨੇ ਗੋਲਡਨ ਫੋਰੈਸਟ ਦੀ ਇਸ ਜ਼ਮੀਨ ਨੂੰ ਸਰਪਲਸ ਡਿਕਲੇਅਰ ਕਰਕੇ punjab ਸਰਕਾਰ ਦੀ ਮਾਲਕੀ ਘੋਸ਼ਿਤ ਕਰ ਦਿੱਤਾ ਸੀ। ਇੰਤਕਾਲ ਵੀ punjab ਸਰਕਾਰ ਦੇ ਨਾਮ ਚੜ੍ਹ ਗਿਆ ਸੀ, ਪਰ ਇਹ ਵੀ ਨਾਲ ਇੱਕ ਆਦੇਸ਼ ਕੀਤਾ ਸੀ ਕਿ ਇਸ ਤੇ ਜਿਹੜਾ ਪੋਜੀਸ਼ਨ ਹੈ, ਉਹ ਕੰਪਨੀ ਦਾ ਯਾਨੀ ਕਿ ਗੋਲਡਨ ਫੋਰੈਸਟ ਦਾ ਬਰਕਰਾਰ ਰਹੇਗਾ। ਪਰ ਗੋਲਡਨ ਫੋਰੈਸਟ ਕੰਪਨੀ ਕਿਉਂਕਿ ਡਿਫੰਕਟ ਹੋ ਚੁੱਕੀ ਸੀ, ਉਹ ਇਸ ਜ਼ਮੀਨ ਦੀ ਰੱਖਿਆ ਨਹੀਂ ਕਰ ਸਕੀ, ਜਿਸ ਕਾਰਨ ਨਜਾਇਜ਼ ਕਾਬਜ਼ਕਾਰਾਂ ਨੇ ਇਸ ਤੇ ਵਾਹੀ ਕਰਨੀ ਸ਼ੁਰੂ ਕਰ ਦਿੱਤੀ। ਪਰ ਹੁਣ ਆਖਰਕਾਰ ਨਵੀਂ ਡੀਸੀ ਅਤੇ ਨਵੇਂ ਐਸਐਸਪੀ ਨੇ ਜੱਜਾਂ ਦੀ ਕਮੇਟੀ ਦੀ ਚਿੱਠੀ ਤੋਂ ਬਾਅਦ ਅਤੇ punjab ਸਰਕਾਰ ਦੇ ਦੋ ਹਜ਼ਾਰ ਬਾਈ ਦੇ ਆਦੇਸ਼ ਤੋਂ ਬਾਅਦ ਇਹ ਕਾਰਵਾਈ ਕੀਤੀ ਅਤੇ ਸਿਰੇ ਲਾ ਦਿੱਤੀ। ਸਾਨੂੰ ਸੂਤਰਾਂ ਤੋਂ ਪਤਾ ਲੱਗਾ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਮੌਕੇ ਤੇ ਇਕੱਠੀਆਂ ਹੋਈਆਂ, ਉਹਨਾਂ ਨੂੰ ਕੁਝ ਸਿਆਸੀ ਤੱਤਵਾਂ ਦਾ ਸਪੋਰਟ ਸੀ ਔਰ ਉਹ ਚਾਹੁੰਦੇ ਸੀ, ਦਬਾਅ ਪਾਉਣਾ ਚਾਹੁੰਦੇ ਸੀ ਕਿ ਪ੍ਰਸ਼ਾਸਨ ਪੈਰ ਪਿੱਛੇ ਖਿੱਚ ਲਵੇ, ਪਰ ਪ੍ਰਸ਼ਾਸਨ ਸਖਤੀ ਨਾਲ ਪੇਸ਼ ਆਇਆ, ਅਨਲਾਈਕ ਦੀ ਪ੍ਰੀਵੀਅਸ ਪ੍ਰਸ਼ਾਸਨ, ਤੇ ਉਹਨਾਂ ਨੇ ਇਸ ਜ਼ਮੀਨ ਦੇ ਉੱਤੇ ਨਜਾਇਜ਼ ਕਾਬਜ਼ ਕਿਸਾਨਾਂ ਨੂੰ ਮਨਾ ਲਿਆ ਕਿ ਤੀਹ ਅਪ੍ਰੈਲ ਤੱਕ ਉਹ ਜ਼ਮੀਨ ਖਾਲੀ ਕਰਕੇ ਕਬਜ਼ਾ ਕਮੇਟੀ ਨੂੰ ਦੇਣਗੇ। ਜਿਹੜਾ ਠੇਕਾ ਬਾਰਾਂ ਹਜ਼ਾਰ ਕਿਸਾਨਾਂ ਨੇ, ਕਲਟੀਵੇਟਰਸ ਨੇ ਪ੍ਰਪੋਜ਼ ਕੀਤਾ, ਪ੍ਰਸ਼ਾਸਨ ਨੇ ਤੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਮੰਗਿਆ। ਅੰਤਿਮ ਫੈਸਲਾ ਜਸਟਿਸ ਗਰੇਵਾਲ ਦੀ ਅਗਵਾਈ ਵਾਲੀ ਤਿੰਨ ਮੈਂਬਰੀ ਜੱਜਾਂ ਦੀ ਕਮੇਟੀ ਕਰੇਗੀ, ਪਰ ਇਹ ਫੈਸਲਾ ਯਕੀਨੀ ਹੋ ਗਿਆ ਕਿ ਤੀਹ ਅਪ੍ਰੈਲ ਤੋਂ ਬਾਅਦ ਇਹ ਇਲੀਗਲ ਆਕੂਪੈਂਟਸ, ਟ੍ਰੈਸਪਾਸਰਸ ਇਸ ਜ਼ਮੀਨ ਦੇ ਉੱਤੇ ਕਬਜ਼ਾ ਨਹੀਂ ਰੱਖ ਸਕਣਗੇ। ਅਗਲੇ ਸਾਲ ਲਈ ਕੀ ਇਸ ਜ਼ਮੀਨ ਨੂੰ ਲੀਜ਼ ਤੇ ਦੇਣਾ ਹੈ, ਠੇਕੇ ਤੇ ਦੇਣਾ ਹੈ ਜਾਂ ਨਹੀਂ ਦੇਣਾ, ਉਸ ਬਾਰੇ ਫਿਰ ਫੈਸਲਾ ਕਮੇਟੀ ਕਰੇਗੀ। ਇੱਥੇ ਦੱਸਣਾ ਜ਼ਰੂਰੀ ਆ ਕਿ ਜਿੰਨੀ ਵੀ ਰਕਮ ਖਜ਼ਾਨੇ 'ਚ ਜਮ੍ਹਾਂ ਹੋਏਗੀ, ਉਸ ਦਾ ਅੰਤਿਮ ਫੈਸਲੇ ਨਾਲ ਤਾਲੁਕ ਹੋਏਗਾ, ਯਾਨੀ ਕਿ ਜਦੋਂ ਸੁਪਰੀਮ ਕੋਰਟ ਫੈਸਲਾ ਕਰ ਦੇਗੀ ਕਿ ਕੰਪਨੀ ਦੇ ਹੱਕ 'ਚ ਜਾਂ ਇਸ ਦੇ ਵਿਰੁੱਧ, ਜੇ ਹੱਕ 'ਚ ਹੁੰਦਾ ਤਾਂ ਇਹ ਪੈਸਾ ਕੰਪਨੀ ਨੂੰ ਟਰਾਂਸਫਰ ਹੋ ਜਾਏਗਾ, ਨਹੀਂ ਤਾਂ ਇਹ ਪੈਸਾ ਸਰਕਾਰ ਦਾ ਸਰਕਾਰੀ ਖਜ਼ਾਨੇ 'ਚ ਰਹਿ ਜਾਏਗਾ। ਇਹ ਬਹੁਤ ਹੀ ਇੱਕ ਵਧੀਆ ਡਿਵੈਲਪਮੈਂਟ ਡੇਰਾਬੱਸੀ ਤਹਿਸੀਲ ਦੇ ਵਿੱਚ ਕੱਲ ਯਾਨੀ ਕਿ ਦਸ ਚਾਰ ਪੱਚੀ ਨੂੰ ਹੋਈ ਆ ਤੇ ਅਸੀਂ ਸਾਰੇ ਸਟੇਕ ਹੋਲਡਰਸ ਨੂੰ ਇਸ ਦੇ ਲਈ ਵਧਾਈ ਦਿੰਦੇ ਹਾਂ, ਵਿਸ਼ੇਸ਼ ਕਰਕੇ ਸਮਾਜ ਸੇਵੀ Satnam Daun ਔਰ ਉਹਨਾਂ ਦੇ ਸਾਥੀ, ਉਹਨਾਂ ਦੀ ਟੀਮ ਬਲਵਿੰਦਰ ਸਿੰਘ, ਸੁਰਿੰਦਰ ਸਿੰਘ, ਗੁਰਦੇਵ ਸਿੰਘ ਸਾਬਕਾ ਸਰਪੰਚ ਅਤੇ ਯਾਦਵਿੰਦਰ ਸਿੰਘ, ਉਹ ਸਾਰੇ ਵਧਾਈ ਦੇ ਹੱਕਦਾਰ ਨੇ। ਨਾਲ ਹੀ ਵਧਾਈ ਦੇ ਹੱਕਦਾਰ ਨੇ ਨਵੇਂ ਡੀਸੀ ਮੈਡਮ ਅਤੇ ਨਵੇਂ ਐਸਐਸਪੀ। ਖਬਰ ਦਾ ਹੁੰਦਾ ਜੀ ਅੰਤ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।